ਰਾਜ ਦੀ ਅੰਮ੍ਰਿਤ ਬਾਣੀ। ਸੋ ਆਦਿ ਪੁਰਖ ਭਗਵਾਨ ਵਾਲਮੀਕ ਜੀ ਦਾ ਰਬੀ ਇਤਿਹਾਸ ਸਰਬ ਕਲਾ ਵਿੱਚ ਪੂਰਨ ਅਤੇ ਸਭ ਦੀਆਂ ਮਨੋਕਾਮਨਾਵਾਂ ਸੰਪੂਰਨ ਕਰਨ ਵਾਲਾ ਕਲਿਆਣਕਾਰੀ ਅੰਮ੍ਰਿਤ ਦਾ ਇੱਕ ਅਮੋਲਕ ਸੋਮਾ ਹੈ। ਸਰਬ ਲੋਕ ਪੂਜਕ ਚਮਤਕਾਰ ਹੈ। ਇਹ ਇੱਕ ਐਸਾ ਉੱਚਾ ਸੁੱਚਾ ਮਾਰਗ ਹੈ ਜਿਹੜਾ ਨਾਮ ਸਿਮਰਨ ਕਰਨ ਵਾਲੇ ਜੀਵ ਨੂੰ ਨਿਰੰਕਾਰ ਜੀ ਦੇ ਪਵਿੱਤਰ ਚਰਨ ਕਮਲਾਂ ਦੇ ਨਾਲ ਜੋੜ ਦੇਣ ਵਾਲਾ ਹੈ। ਇਸ ਮਾਰਗ ਤੋਂ ਖੁੰਝਾ ਹੋਇਆ ਜੀਵ ਪ੍ਰਭੂ ਦੀ ਨਜ਼ਰ ਤੋਂ ਬਹੁਤ ਦੂਰ ਜਾ ਡਿੱਗਦਾ ਹੈ ਤੇ ਇੱਥੇ ਆਉਣ ਵਾਲੇ ਹਰੇਕ ਜੀਵ ਦੀ ਮੋਹਲਤ ਹੁੰਦੀ ਹੈ। ਜੀਵ ਇੱਥੇ ਪਰਮਾਤਮਾ ਦੀ ਭਜਨ ਬੰਦਗੀ ਕਰਨ ਆਇਆ ਹੈ, ਪਰ ਇਹ ਜੀਵ ਮੇਰ ਤੇਰ ਦੀ ਆਪਣੇ ਮਨ ਦੇ ਵਿੱਚ ਗੰਢ ਬੰਨ੍ਹ ਕੇ ਸਾਰੀ ਉਮਰ ਅਗਿਆਨਤਾ ਦੇ ਕਾਲੇ ਹਨੇਰੇ ਵਿੱਚ ਗੁਜ਼ਾਰ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅੱਗ ਹਰ ਵਕਤ ਇਸ ਦੀ ਪੰਜ ਭੂਤਕ ਆਤਮਾ ਦੇ ਅੰਦਰ ਜਲਦੀ ਰਹਿੰਦੀ ਹੈ, ਜਿਸ ਵਿੱਚ ਇਸ ਦਾ ਸਰੀਰ ਸੜ ਕੇ ਕੋਲਾ ਬਣ ਚੁੱਕਾ ਹੁੰਦਾ ਹੈ। ਮਾਇਆ ਛਾਇਆ ਦੇ ਵਸ ਵਿੱਚ ਹੋ ਕੇ ਆਪਣੇ ਪ੍ਰਭੂ ਦੀ ਯਾਦ ਭੁਲਾਈ ਫਿਰਦਾ ਹੈ। ਹਉਮੈ ਦੇ ਗੰਦੇ ਜਾਲੇ ਉੱਪਰੋਂ ਵਾਰ-ਵਾਰ ਤਿਲਕਦਾ ਰਹਿੰਦਾ ਹੈ। ਦੁਬਿਧਾ ਦੇ ਖਾਤੇ ਵਿੱਚ ਗਿਰ ਕੇ ਆਪਣੇ ਵਰਗੇ ਮਾਨਸ ਜੀਵਾਂ ਦੇ ਨਾਲ ਝਗੜੇ ਵੈਰ ਸਹੇੜੀ ਰੱਖਦਾ ਹੈ। ਚੰਗੀ ਗੱਲ ਇਸ ਦੇ ਮਨ ਨੂੰ ਕੌੜੀ ਲੱਗਦੀ ਹੈ ਤੇ ਸਾਰੀ ਜ਼ਿੰਦਗੀ ਕੂੜ ਦੀਆਂ ਘੋੜੀਆਂ ਗਾਉਂਦਾ ਰਹਿੰਦਾ ਹੈ। ਆਪਣੇ ਪ੍ਰਭੂ ਦੇ ਨਾਲ ਇਸ ਤਰ੍ਹਾਂ ਦਾ ਇਹਦਾ ਬਹੁ ਮਤ, ਬਹੁ ਰੂਪੀ ਚੰਚਲ ਅਤੇ ਮਨ ਬੁਰੇ ਕਰਮਾਂ ਦੇ ਮਗਰ ਇਸ ਤਰ੍ਹਾਂ ਲੱਗਾ ਰਹਿੰਦਾ ਹੈ ਜਿਸ ਤਰ੍ਹਾਂ ਕੋਈ ਸ਼ਿਕਾਰੀ ਕੁੱਤਾ ਸ਼ਿਕਾਰ ਨੂੰ ਪਕੜਨ ਵਾਸਤੇ ਆਪਣੀ ਪੂਰੀ ਵਾਹ ਲਾ ਕੇ ਭੱਜਾ ਜਾ ਰਿਹਾ ਹੁੰਦਾ ਹੈ। ਦਇਆ ਧਰਮ ਇਸ ਦੇ ਮਨ ਵਿੱਚੋਂ ਇਸ ਤਰ੍ਹਾਂ ਉੱਡ ਜਾਂਦੇ ਹਨ ਜਿਵੇਂ ਅੰਬ ਦੇ ਬਿਰਛ ਦੇ ਉੱਪਰ ਬੈਠੀ ਹੋਈ ਕੋਇਲ ਉੱਡ ਜਾਂਦੀ ਹੈ। ਜਿਹੜਾ ਇਨਸਾਨ ਦਾ ਨਾਮ ਸਿਮਰਨ ਦਾ ਸਮਾਂ ਅਸਲੀ ਸਮਾਂ ਹੁੰਦਾ ਹੈ, ਮੰਦੇ ਕਰਮਾਂ ਦੇ ਨਾਲ ਜੁੜ ਕੇ ਤੇ ਆਪਣੇ ਹੱਥੋਂ ਗਵਾ ਬੈਠਦਾ ਹੈ। ਅੰਮ੍ਰਿਤ ਦੀ ਜਗ੍ਹਾ ਇਸ ਦੀ ਰੁਚੀ ਨਹੀਂ ਠਹਿਰਦੀ। ਮੰਦਭਾਗੀ ਜੀਵ ਜ਼ਹਿਰ ਦੀਆਂ ਪੁੜੀਆਂ ਖਾਈ ਜਾਂਦਾ ਰਹਿੰਦਾ ਹੈ, ਜੋ ਇਹਦੀ ਕਲੀਆਂ ਤੋਂ ਸੋਹਲ ਆਤਮਾ ਨੂੰ ਤੇਜ਼ਾਬ ਦੇ ਪਾਣੀ ਦੇ ਵਾਂਗਰ ਗਾਲ ਕੇ ਰੱਖ ਦਿੰਦੀਆਂ ਹਨ। ਇਨਸਾਨ ਦੀ ਉਮਰ ਦੇ ਸਟੇਜ ਤਿੰਨ ਹਨ। ਪਹਿਲੀ ਸਟੇਜ ਜਨਮ ਤੋਂ ਪੰਦਰਾਂ ਵਰਸ਼ ਤੱਕ ਹੁੰਦੀ ਹੈ, ਜਿਸ ਵਿੱਚ ਇਨਸਾਨ ਦੀ ਨਿਬਾਲਗ ਬੁੱਧੀ ਹੁੰਦੀ ਹੈ, ਉਸ ਉਮਰ ਦੇ ਵਿੱਚ ਨਾਮ ਜਪਣ ਦਾ ਵੀ ਕੋਈ ਢੰਗ ਵਿਧੀ ਨਹੀਂ ਹੁੰਦੀ। ਅਨਭੋਲਪਣ ਦਾ ਸਿਰ ਪਰ ਛਤਰ ਛਾਇਆ ਰਹਿੰਦਾ ਹੈ। ਉਮਰ ਦੀ ਦੂਸਰੀ ਸਟੇਜ ਪੰਦਰਾਂ ਤੋਂ ਚਾਲੀ ਵਰਸ਼ ਤੱਕ ਹੁੰਦੀ ਹੈ। ਇਹ ਉਮਰ ਇਨਸਾਨ ਦੇ ਵਿਸ਼ਿਆਂ ਵਿਕਾਰਾਂ ਦੀ ਹੁੰਦੀ ਹੈ। ਇਹੀ ਉਮਰ ਨਾਮ ਜਪਣ ਦੀ ਹੁੰਦੀ ਹੈ। ਤੇ ਜਿਹੜਾ ਇਨਸਾਨ ਇਸ ਸਟੇਜ ਨੂੰ ਅੱਗੇ ਲੰਘ ਕੇ ਉਹ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਉਹ ਅੰਮ੍ਰਿਤ ਨੂੰ ਛੱਡ ਕੇ ਤੇ ਫਿੱਕੇ ਪਾਣੀ ਵਿੱਚ ਖੜਾ ਹੁੰਦਾ ਹੈ। ਪਹਿਲੀ ਸਟੇਜ ਵਿੱਚ ਤਾਂ ਆਪਣੇ ਸਰੀਰ ਅੱਗ ਸੱਪ ਤੋਂ ਬਚਣ ਦੀ ਵੀ ਕੋਈ ਬੁੱਧੀ ਨਹੀਂ ਹੁੰਦੀ। ਨਾਮ ਸਿਮਰਨ ਵਾਲੀ ਕਲਾ ਤਾਂ ਇਨਸਾਨ ਦੇ ਵਿੱਚ ਦੂਸਰੀ ਸਟੇਜ ਵਿੱਚ ਚੱਲਦੀ ਹੈ। ਚਾਲੀ ਵਰਸ਼ ਤੋਂ ਉੱਪਰ ਸਟੇਜ ਤਾਂ ਰੁੱਸੇ ਹੋਏ ਰੱਬ ਨੂੰ ਮਨਾਉਣ ਵਿੱਚ ਗੁਜ਼ਰ ਜਾਂਦੀ ਹੈ। ਆਖਰ ਬੁਢੇਪਾ ਆ ਜਾਂਦਾ ਹੈ, ਸਰੀਰ ਦੇ ਸਾਰੇ ਅੰਗ ਕਮਜ਼ੋਰ ਹੋ ਜਾਂਦੇ ਹਨ ਤੇ ਦੇਹੀ ਦਾ ਪੂਰਾ ਸੰਗ ਨਹੀਂ ਦਿੰਦੇ। ਦੰਦ ਜਾੜਾਂ ਦੁਖਣ ਲੱਗ ਜਾਂਦੇ ਹਨ ਤੇ ਕੋਈ ਵੀ ਅੰਮ੍ਰਿਤ ਪਦਾਰਥ ਦਿਲ ਨੂੰ ਚੰਗਾ ਨਹੀਂ ਲੱਗਦਾ। ਕੰਨ ਬੋਲੇ ਹੋ ਜਾਂਦੇ ਨੇ, ਜੋ ਗੁਰਬਾਣੀ ਸੁਣਨ ਵਿੱਚ ਵੀ ਪੂਰੀ ਸਮਝ ਨਹੀਂ ਆਉਂਦੀ। ਅੱਖਾਂ ਵਿੱਚ ਨਜ਼ਰ ਘਟ ਜਾਂਦੀ ਹੈ, ਉੱਚੇ ਨੀਵੇਂ ਥਾਵਾਂ ਦੀ ਵੀ ਕੋਈ ਸੂਝੀ ਨਹੀਂ ਰਹਿੰਦੀ। ਕਈ ਵਾਰ ਪੈਰ ਉਖੜ ਜਾਂਦੇ ਨੇ, ਕਈ ਵਾਰੀ ਪੈਰ ਉਖੜ ਜਾਂਦੇ ਹਨ। ਸੋ ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਆਪਣੇ ਘਰਾਂ ਦੇ ਵਿੱਚ ਛੇਤੀ ਕੀਤੇ ਪਛਾਣ ਵਿੱਚ ਨਹੀਂ ਆਉਂਦਾ ਆਉਂਦੇ। ਅੰਤਕਾਲ ਇਹ ਜਿਹੜਾ ਸਰੀਰ ਕੋਠੜਾ ਮਿੱਟੀ ਦਾ ਬਣਿਆ ਹੁੰਦਾ ਹੈ ਤੇ ਛਾਰ ਹੋ ਕੇ ਮਿੱਟੀ ਦੇ ਵਿੱਚ ਮਿਲ ਜਾਂਦਾ ਹੈ। ਇਹ ਜੀਵ ਦਾ ਆਦ ਅਤੇ ਅੰਤ ਹੁੰਦਾ ਹੈ। ਕਲਯੁਗ ਦੇ ਵਿੱਚ ਸੌ ਸਾਲ ਦੀ ਉਮਰ ਵਾਲਾ ਇਨਸਾਨ ਦੇਵਤਿਆਂ ਵਿੱਚ ਗਿਣਿਆ ਜਾਂਦਾ ਸੀ। ਸ਼੍ਰੀ ਨਰਾਇਣ ਜੀ ਨੇ ਮਾਨਸ ਜੂਨ ਦਾ ਦਰਜਾ ਸਭ ਜੂਨਾਂ ਤੋਂ ਉੱਪਰ ਰੱਖਿਆ ਹੋਇਆ ਹੈ। ਇਹ ਮਾਨਸ ਜਿੰਨਾ ਚਿਰ ਪ੍ਰਮਾਤਮਾ ਦੀ ਭਜਨ ਬੰਦਗੀ ਕਰਦਾ ਰਹਿੰਦਾ ਹੈ, ਇਹ ਪੂਰਾ ਇਨਸਾਨ ਹੁੰਦਾ ਹੈ। ਜਦੋਂ ਇਹਨੂੰ ਆਪਣੇ ਪ੍ਰਭੂ ਦੀ ਯਾਦ ਵਿਸਰ ਜਾਂਦੀ ਹੈ ਤਾਂ ਇਨਸਾਨ ਦੀ ਬੁੱਧੀ ਅਸਲੀ ਟਿਕਾਣੇ ਤੋਂ ਉਖੜ ਕੇ ਹਵਾਨਾ ਵਰਗੀ ਹੋ ਜਾਂਦੀ ਹੈ, ਜਿਸ ਵਿੱਚ ਇਹਨੂੰ ਮੰਦੇ ਕਰਮਾਂ ਦੇ ਨਾਲ ਬਹੁਤ ਜਾਸਤੀ ਪਿਆਰ ਹੋ ਜਾਂਦਾ ਹੈ। ਧਰਮ ਕਰਮ ਨੂੰ ਆਪਣੇ ਮਨ ਵਿੱਚੋਂ ਤਿਆਗ ਕੇ ਤੇ ਪਾਪਾਂ ਦੀ ਖੱਟੀ ਕਰਦਾ ਰਹਿੰਦਾ ਹੈ, ਚੋਰੀਆਂ ਕਰਦਾ ਹੈ, ਠੱਗੀਆਂ ਕਰਦਾ ਹੈ, ਧੋਖੇ ਕਰਦਾ ਹੈ, ਛਲ ਕਰਦਾ ਹੈ, ਚਤਰਾਈਆਂ ਕਰਦਾ ਹੈ, ਮਕਰ ਕਰਦਾ ਹੈ, ਫਰੇਬ ਕਰਦਾ ਹੈ, ਪਖੰਡ ਦਗੇਬਾਜ਼ੀਆਂ ਕਰਦਾ ਹੈ। ਜਿਹੜਾ ਇਨਸਾਨ ਇਸ ਦਾ ਭਲਾ ਮੰਗਣ ਵਾਲਾ ਹੋਵੇ, ਇਹ ਉਸ ਦਾ ਵੀ ਬੁਰਾ ਮੰਗਦਾ ਰਹਿੰਦਾ ਹੈ। ਕਿਸੇ ਚੰਗੇ ਸਿਆਣੇ ਪੁਰਸ਼ ਦੀ ਦਿੱਤੀ ਹੋਈ ਮੱਤ ਵੀ ਇਸ ਦੇ ਰੱਦੀ ਖਾਨੇ ਵਿੱਚ ਨਹੀਂ ਵੜਦੀ। ਹੱਥ ਵਿੱਚ ਡਾਂਗ ਫੜ ਕੇ ਮਰਾਂ ਜਾਂ ਮਾਰਾਂ, ਇਸ ਨੂੰ ਇਹੀ ਗੁੱਸਾ ਚੜਿਆ ਰਹਿੰਦਾ ਹੈ। ਘਮੰਡ ਦੇ ਕਿਬਰ ਹੰਕਾਰ ਦੀ ਅੱਗ ਇਸ ਨੂੰ ਇਸ ਤਰ੍ਹਾਂ ਲੱਗੀ ਰਹਿੰਦੀ ਹੈ। ਸ਼ਾਂਤੀ, ਗੁਰਮੁਖ, ਗੁਰਮਤ, ਚੰਗਿਆਈ, ਭਲਾਈ, ਰਿਹਾਈ, ਇਹ ਮਸਾਲਾ ਸਾਰਾ ਹੀ ਮਨ ਦੇ ਵਿੱਚੋਂ ਨਿਕਲ ਜਾਂਦਾ ਹੈ। ਆਪਣੇ ਮਾਤਾ ਪਿਤਾ ਦੀਆਂ ਸਿਆਣੀਆਂ ਗੱਲਾਂ ਨੂੰ ਠੁਕਰਾ ਕੇ ਤੇ ਆਪਣੇ ਯਾਰਾਂ ਦੇ ਯਾਰਾਨੇ ਪਾਲਦਾ ਰਹਿੰਦਾ ਹੈ। ਇਸ ਭਾਂਤ ਭਾਂਤ ਦੀਆਂ ਹਰੀਆਂ ਅੰਗੂਰੀਆਂ ਚਰਨ ਵਾਲੇ ਮਿਰਗ ਨੂੰ ਇਹ ਯਾਦ ਭੁੱਲੀ ਰਹਿੰਦੀ ਹੈ ਕਿ ਇੱਕ ਦਿਨ ਜਮਦੂਤਾਂ ਨੇ ਮੈਨੂੰ ਜ਼ਰੂਰ ਪਕੜ ਲੈਣਾ ਹੈ, ਜਿੱਥੇ ਕੁਕਰਮਾਂ ਦੇ ਲੇਖੇ ਤਾਰਨੇ ਬੜੇ ਮੁਸ਼ਕਲ ਹੋ ਜਾਣਗੇ। ਅਮਰ ਕਥਾ ਪ੍ਰਭੂ ਦੀ ਢੂੰਡ ਅਗੰਮ ਸ਼ਬਦ ਨੇ ਇਸ ਤਰ੍ਹਾਂ ਕਿਹਾ ਹੈ, ਰਜੋ ਸਤੋ ਤਮੋ ਇਹ ਤਿੰਨ ਗੁਣ ਹਨ। ਇਹਨਾਂ ਤਿੰਨਾਂ ਗੁਣਾਂ ਤੋਂ ਅੱਗੇ ਲੰਘ ਕੇ ਚੌਥਾ ਪਦ ਚੱਲਦਾ ਹੈ ਜੋ ਨਿਰੰਕਾਰ ਜੀ ਦਾ ਹੈ। ਇਹਨਾਂ ਤਿੰਨਾਂ ਗੁਣਾਂ ਵਿੱਚ ਬ੍ਰਹਮਾ, ਵਿਸ਼ਨੂੰ, ਸ਼ੰਕਰ ਇਹ ਤਿੰਨ ਮਿਲਣਗੇ। ਨਿਰੰਕਾਰ ਜੀ ਦੀ ਪ੍ਰਾਪਤੀ ਵਾਸਤੇ ਤਾਂ ਚੌਥੇ ਪਦ ਦੇ ਵਿੱਚ ਹੋਵੇਗੀ। ਸ਼੍ਰੀ ਕ੍ਰਿਸ਼ਨ ਜੀ ਵਿਸ਼ਨੂੰ ਜੀ ਦਾ ਦੁਆਪਰਲਾ ਅਵਤਾਰ ਹਨ, ਜੋ ਪਹਿਲਾਂ ਚੌਦਾਂ ਕਲਾ ਸਨ, ਫਿਰ ਸੋਲਾਂ ਕਲਾਂ ਦੇ ਵਿੱਚ ਅਵਤਾਰ ਧਾਰਨ ਕੀਤਾ, ਜਿਸ ਵਿੱਚ ਮਹਾਯੁੱਧ ਕਰ ਕਰਕੇ ਵੱਡੇ ਵੱਡੇ ਦੁਸ਼ਟਾਂ ਦਮਨਾਂ ਦਾ ਖਾਤਮਾ ਕੀਤਾ। ਜਿਸ ਜੀਵ ਨੇ ਬ੍ਰਹਮਾ, ਵਿਸ਼ਨੂੰ, ਸ਼ੰਕਰ ਜੀ ਇਹਨਾਂ ਤਿੰਨਾਂ ਦੇਵਤਿਆਂ ਦੇ ਖੰਡ ਵਿੱਚ ਜਾਣਾ ਹੋਵੇ, ਉਹ ਤਿੰਨਾਂ ਗੁਣਾਂ ਦੀ ਉਪਾਸਨਾ ਕਰੇ। ਪਹਿਲਾ ਗੁਣ ਬ੍ਰਹਮਾ, ਦੂਜਾ ਗੁਣ ਵਿਸ਼ਨੂੰ ਤੇ ਤੀਜਾ ਗੁਣ ਸ਼ੰਕਰ। ਇਹਨਾਂ ਤਿੰਨਾਂ ਗੁਣਾਂ ਵਿੱਚ ਰਹਿ ਕੇ ਜੀਵ ਜੀਵਨ ਮੁਕਤੀ ਨਹੀਂ ਮਿਲ ਸਕਦੀ। ਜੀਵਨ ਮੁਕਤੀ ਵਾਸਤੇ ਤਾਂ ਚੌਥੇ ਪਦ ਦੀ ਉਪਾਸਨਾ ਕਰਨੀ ਪਵੇਗੀ। ਚੌਥੇ ਪਦ ਵਿੱਚੋਂ ਜਿੱਥੋਂ ਨਿਰਵਾਣ ਪਦ ਅਜਰ ਅਮਰ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਭਗਤੀ ਜਾਂ ਤਪ ਕਰਨ ਦਾ ਪੂਰਾ ਲਾਭ ਫੇਰ ਹੀ ਹੋਵੇਗਾ। ਆਪਣੀ ਬਿਰਤੀ ਜਾਂ ਧਿਆਨ ਚੌਥੇ ਪਦ ਨਾਲ ਜੋੜੋ, ਤਿੰਨਾਂ ਗੁਣਾਂ ਵਿੱਚ ਮੋਕਸ਼ ਨਹੀਂ ਮਿਲੇਗੀ। ਇਹਨਾਂ ਗੁਣਾਂ ਵਿੱਚ ਤਾਂ ਬ੍ਰਹਮਾ, ਵਿਸ਼ਨੂੰ, ਸ਼ੰਕਰ ਜੀ ਨਿਵਾਸ ਕਰਦੇ ਹਨ। ਇਹ ਤਿੰਨ ਗੁਣ ਖੁਦ ਵੀ ਮੁਕਤ ਨਹੀਂ, ਇਹਨਾਂ ਦੇ ਉੱਪਰ ਜੰਮਣ ਮਰਨ ਦਾ ਪਰਿਵਾਰ ਚੱਕਰ ਚੱਲਦਾ ਰਹਿੰਦਾ ਹੈ। ਇਹ ਤਿੰਨ ਗੁਣ ਨਿਰੰਕਾਰ ਜੀ ਨੇ ਆਪਣੀ ਉਪਜ ਤੋਂ ਬਾਅਦ ਬਣਾਇਆ ਹੈ। ਇਹ ਤਿੰਨ ਗੁਣ ਆਪਣੀਆਂ ਲੰਮੀਆਂ ਲੰਮੀਆਂ ਉਮਰਾਂ ਭੋਗ ਕੇ ਬਿਨਸ ਜਾਂਦੇ ਹਨ। ਭਗਤ ਜਨੋ, ਇਸ ਗੱਲ ਨੂੰ ਆਪਣੇ ਮਨ ਵਿੱਚ ਯਾਦ ਰੱਖੋ ਕਿ ਪੱਥਰ ਦੀ ਬੇੜੀ ਉੱਪਰ ਚੜ੍ਹ ਕੇ ਤੁਸੀਂ ਭਵਜਲ ਸਾਗਰ ਨੂੰ ਪਾਰ ਨਹੀਂ ਕਰ ਸਕਦੇ।
ਪੱਥਰ ਪੂਜਾ ਬਿਲਕੁਲ ਸਰਾਸਰ ਨਿਸਫਲ ਚਲੀ ਜਾਂਦੀ ਹੈ। ਜਿਹੜਾ ਪੱਥਰ ਖੁਦ ਵੀ ਨਹੀਂ ਤਰ ਸਕਦਾ ਤੇ ਉਹ ਪੁਜਾਰੀ ਨੂੰ ਕਿਸ ਤਰ੍ਹਾਂ ਤਾਰੇਗਾ? ਪ੍ਰੀਤ ਉਸ ਵਸਤੂ ਨਾਲ ਕਰੋ ਜਿਹੜੀ ਵਸਤੂ ਨੂੰ ਜਾਂਦੀ ਵਾਰੀ ਆਪਣੇ ਨਾਲ ਲਿਜਾ ਸਕੋ। ਉਪਾਸਨਾ ਉਸ ਦੀ ਕਰੋ ਜਿਸ ਨੇ ਤੁਹਾਡੀ ਬਣਤ ਬਣਾ ਕੇ ਦੁਨੀਆ ਵਿੱਚ ਧਰਮ ਕਿਰਤ ਕਰਨ ਵਾਸਤੇ ਘੱਲਿਆ। ਜਿਸ ਵਸਤੂ ਨਾਲ ਲੋਹਾ ਵੀ ਤਰ ਸਕਦਾ ਹੋਵੇ, ਬਿਰਤੀ ਉਸ ਵਸਤੂ ਨਾਲ ਜੋੜਾਂ ਤਾਂ ਕਿ ਤੁਹਾਡਾ ਹੀਰਾ ਜਨਮ ਵਾਰ-ਵਾਰ ਜੰਮਣ ਮਰਨ ਦੇ ਚੱਕਰ ਵਿੱਚੋਂ ਨਿਕਲ ਜਾਵੇ। ਸੰਤਕੀ ਵੀ ਦੋ ਰਕਮ ਦੀ ਹੁੰਦੀ ਹੈ, ਇੱਕ ਉੱਪਰੋਂ ਲੋਕ ਵਿਖਾਵੇ ਵਾਸਤੇ ਤੇ ਦੂਸਰੀ ਅੰਦਰੋਂ ਤਨੋਂ ਮਨੋਂ ਲਾ ਕੇ ਪ੍ਰਭੂ ਦੀ ਪ੍ਰਾਪਤੀ ਵਾਸਤੇ। ਪ੍ਰਚਾਰ ਵੀ ਦੋ ਰਕਮ ਦਾ ਹੁੰਦਾ ਹੈ, ਇੱਕ ਗੁਰਮਤ ਅਨੁਸਾਰ ਤੇ ਦੂਸਰਾ ਮਨ ਮਤ। ਗੁਰਮਤ ਪਰਮਾਤਮਾ ਦਾ ਅਸਲੀ ਵਸਤੂ ਢੂੰਡਦਾ ਹੈ, ਮਨ ਮਤ ਆਪਣੇ ਮਨ ਦਾ ਰਾਜ ਹੁੰਦਾ ਹੈ, ਜਿਸ ਵਿੱਚ ਘੜੀ ਪਲ ਦੀ ਵਾਹ ਵਾਹ ਤੇ ਬਾਅਦ ਵਿੱਚ ਹਾਸਲ ਕੁਝ ਨਹੀਂ ਹੁੰਦਾ। ਗੁਰਮਤ ਇੱਕ ਅੰਮ੍ਰਿਤ ਸ਼ਬਦ ਜੋ ਪੂਰਨ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੁੰਦੀ ਹੈ। ਪ੍ਰਭੂ ਦੀ ਪ੍ਰਾਪਤੀ ਵਾਸਤੇ ਇੱਕ ਪੱਕਾ ਮੰਤਰ ਹੁੰਦਾ ਹੈ। ਇਸ ਮੰਤਰ ਤੋਂ ਬਿਨਾਂ ਅੰਮ੍ਰਿਤ ਰਸ ਦੀ ਪ੍ਰਾਪਤੀ ਨਹੀਂ ਹੁੰਦੀ। ਮਨ ਮਤ ਵਿੱਚ ਤਾਂ ਅੱਕਾਂ ਦੀਆਂ ਕੌੜੀਆਂ ਵਿਸ਼ ਭਰੀਆਂ ਕਰੁੰਬਲਾਂ ਹੁੰਦੀਆਂ ਹਨ। ਸਰੀਰ ਦੀ ਸਫਾਈ ਸਾਬਣ ਬਾਹਰੋਂ ਬਾਹਰੋਂ ਕਰ ਸਕਦਾ ਹੈ, ਅੰਦਰ ਦੀ ਸਫਾਈ ਵਾਸਤੇ ਤਾਂ ਨਾਮ ਦਾ ਸਾਬਣ ਇਸਤੇਮਾਲ ਕਰਨਾ ਪਵੇਗਾ। ਬਹੁਤ ਜਾਸਤੀ ਸੁਚੇਤ ਹੋ ਕੇ ਤੇ ਮਨ ਨੂੰ ਚੇਤ ਵਿੱਚ ਲਿਆਉਣਾ ਪੈਂਦਾ ਹੈ, ਤਾਂ ਬਿਰਤੀ ਉਸ ਪ੍ਰਭੂ ਦੇ ਨਾਲ ਜੁੜ ਸਕਦੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ, ਇਹ ਛੇ ਬਹੁਤ ਵੱਡੇ ਗੁਣ ਹਨ। ਜਿਸ ਦੇ ਸਰੀਰ ਨੂੰ ਚਿੰਬੜ ਜਾਣ, ਉਹ ਪਾਪਾਂ ਦੀ ਅੱਗ ਕੋਲੋਂ ਬਚ ਨਹੀਂ ਸਕਦਾ। ਜੋ ਜਮਦੂਤਾਂ ਦਾ ਸ਼ਿਕਾਰ ਬਣ ਕੇ ਰਹੇਗਾ। ਪਾਪੀ ਪੁਰਸ਼ ਬਹੁਤ ਲੰਮੇ ਸਮੇਂ ਵਾਸਤੇ ਪਰਮਾਤਮਾ ਦੇ ਕੋਲੋਂ ਵਿਛੜ ਜਾਂਦਾ ਹੈ ਤੇ ਵਿਛੜਿਆ ਰਹਿੰਦਾ ਹੈ। ਉਸ ਰੁੱਸੇ ਹੋਏ ਪ੍ਰੀਤਮ ਨੂੰ ਮਨਾਉਣ ਵਾਸਤੇ ਘੋਰ ਤਪ ਕਰਨਾ ਪਵੇਗਾ। ਭਾਵੇਂ ਕਿਸ ਤਰ੍ਹਾਂ ਵੀ ਹੋਵੇ, ਉਸ ਨੂੰ ਮਨਾਏ ਬਿਨਾਂ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕੇਗੀ। ਪਰਮਾਤਮਾ ਦਾ ਸਿਮਰਨ ਹੀ ਵੱਡਾ ਮੰਤਰ ਹੈ ਜਿਹੜਾ ਜੀਵ ਦੇ ਸਿਰ ਤੋਂ ਗੁਲਾਮੀ ਦਾ ਬੋਝ ਉਤਾਰ ਸਕਦਾ ਹੈ। ਨਾਮ ਵਿਹਾਉਣਾ ਇਨਸਾਨ ਇਸ ਤਰ੍ਹਾਂ ਦਾ ਹੁੰਦਾ ਹੈ ਜਿਸ ਤਰ੍ਹਾਂ ਭੱਠੇ ਉੱਪਰ ਇੱਟਾਂ ਢੋਣ ਵਾਲਾ ਖੋਤਾ ਹਰ ਵਕਤ ਇੱਟਾਂ ਦਾ ਲੱਦਿਆ ਰਹਿੰਦਾ ਹੈ। ਉਹਨੂੰ ਆਰਾਮ ਕਰਨ ਵਾਸਤੇ ਘੱਟ ਹੀ ਸਮਾਂ ਨਸੀਬ ਹੁੰਦਾ ਹੈ। ਉੱਪਰਲੀ ਸੰਤਕੀ ਬਾਹਰ ਬਗਲੇ ਭਗਤ ਵਰਗੀ ਹੁੰਦੀ ਹੈ। ਬਗਲਾ ਜਦੋਂ ਆਪਣੇ ਭੋਜਨ ਦੀ ਤਾੜ ਵਿੱਚ ਛਪੜੀ ਦੇ ਕਿਨਾਰੇ ਉੱਪਰ ਇੱਕ ਲੱਤ ਦੇ ਉੱਪਰ ਮਿਚਲੀਆਂ ਅੱਖਾਂ ਮੀਚ ਕੇ ਖੜਾ ਹੁੰਦਾ ਹੈ। ਉੱਪਰੋਂ ਦੇਖਣ ਨੂੰ ਤਾਂ ਬਹੁਤ ਵੱਡਾ ਭਗਤ ਨਜ਼ਰ ਆਉਂਦਾ ਹੈ, ਪਰ ਉਹਦੇ ਅੰਦਰ ਮੈਲ ਦੀ ਨਦੀ ਵਗ ਰਹੀ ਹੁੰਦੀ ਹੈ। ਪਾਣੀ ਵਿੱਚ ਨਿਵਾਸ ਕਰਨ ਵਾਲੇ ਜੀਵਾਂ ਜੀਵ ਬਗਲੇ ਨੂੰ ਬੜਾ ਮਸਤ ਖੜਾ ਦੇਖ ਕੇ ਉੱਪਰ ਇਸ ਤਰ੍ਹਾਂ ਦਾ ਭਗਵੇਂ ਹਨ, ਅੱਖਾਂ ਮੀਚੀਆਂ ਹੋਈਆਂ ਨੇ, ਕਰਤਾਰ ਜੀ ਦੀ ਭਗਤੀ ਵਿੱਚ ਪੰਜਾਂ ਭੂਤਾਂ ਨੂੰ ਆਪਣੇ ਵੱਸ ਵਿੱਚ ਕਰਕੇ ਅਡੋਲ ਖੜਾ ਹੈ, ਇਧਰ ਉਧਰ ਵੀ ਨਹੀਂ ਦੇਖਦਾ। ਇਹ ਕੈਸੀ ਸੁੰਦਰ ਭਗਤੀ ਹੈ। ਇਸ ਤਰ੍ਹਾਂ ਦਾ ਤਪ ਤਾਂ ਬਹੁਤ ਵੱਡੇ ਭਾਗਾਂ ਵਾਲੇ ਜੀਵ ਕਰਦੇ ਹਨ। ਜਿਹੜੇ ਜੀਵ ਪ੍ਰਮਾਤਮਾ ਦੀ ਭਗਤੀ ਨਹੀਂ ਕਰਦੇ, ਉਹ ਤਾਂ ਹਉਮੈ ਦੀ ਅੱਗ ਦੇ ਵਿੱਚ ਸੜ ਸੜ ਕੇ ਖਤਮ ਹੁੰਦੇ ਰਹਿੰਦੇ ਨੇ। ਭਗਤੀ ਕੀਤੇ ਬਿਨਾਂ ਜੀਵ ਚੁਰਾਸੀ ਲੱਖ ਜੂਨਾਂ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ। ਨਾਮ ਦੀ ਕਮਾਈ ਕੀਤੇ ਬਿਨਾਂ ਇਨਸਾਨ ਦਾ ਜੀਵਨ ਇੱਕ ਢੋਰ ਵਰਗਾ ਹੁੰਦਾ ਹੈ। ਉਹ ਔਗਣਾਂ ਦਾ ਇਸ ਤਰ੍ਹਾਂ ਭਰਿਆ ਰਹਿੰਦਾ ਜਿਵੇਂ ਕੁੱਤਾ ਚਿਚੜਾਂ ਦਾ ਭਰਿਆ ਹੁੰਦਾ ਹੈ। ਸਿਮਰਨ ਕੀਤੇ ਬਿਨਾਂ ਇਹ ਵੰਗਾਰ ਜੀਵ ਦਾ ਪਿੱਛਾ ਨਹੀਂ ਛੱਡਦੀ। ਭਾਵੇਂ ਉਹ ਦਿਨ ਰਾਤ ਕਿਰਤ ਵਿੱਚ ਆਪਣਾ ਮਨ ਜਮਾਈ ਰੱਖੇ, ਫੇਰ ਹੀ ਫੇਰ ਵੀ ਗੁਲਾਮੀ ਦਾ ਬੁਖਾਰ ਚੜਿਆ ਰਹਿੰਦਾ ਹੈ। ਮੂਰਖ ਜੀਵ ਗੁਲਾਮੀ ਦਾ ਭਾਰ ਆਪਣੇ ਸਿਰ ਉੱਪਰ ਚੱਕੀ ਰੱਖਦਾ ਹੈ। ਜਿਹੜੇ ਮੰਤਰ ਨੂੰ ਪੜ੍ਹ ਕੇ ਗੁਲਾਮੀ ਦੇ ਜੰਜੀਰਾਂ ਨੂੰ ਤੋੜਿਆ ਜਾ ਸਕਦਾ ਹੈ, ਉਸ ਮੰਤਰ ਦੇ ਵੱਲ ਇਹਦੀ ਰੁਚੀ ਨਹੀਂ ਜੁੜਦੀ। ਜਿਸ ਤਰ੍ਹਾਂ ਛੋਟੇ ਦਰਵਾਜ਼ੇ ਵਿੱਚ ਦੀ ਹਾਥੀ ਮਕਾਨ ਦੇ ਅੰਦਰ ਨਹੀਂ ਜਾ ਸਕਦਾ, ਇਸੇ ਤਰ੍ਹਾਂ ਮੰਦਭਾਗੀ ਜੀਵ ਦੇ ਅੰਦਰ ਨਾਮ ਸਿਮਰਨ ਨਹੀਂ ਵੜਦਾ। ਮੰਦੇ ਕਰਮਾਂ ਦੇ ਵਾਸਤੇ ਸਾਰੀ ਸਾਰੀ ਰਾਤ ਜਾਗ ਸਕਦਾ ਹੈ। ਨਾਮ ਸਿਮਰਨ ਦੇ ਵਿੱਚ ਇਹਨੂੰ ਇੱਕ ਘੜੀ ਬੈਠਣਾ ਸੌ ਸਾਲ ਵਰਗਾ, ਸੌ ਸਾਲ ਜਿੰਨਾ ਲੰਮਾ ਸਮਾਂ ਲੱਗਦਾ ਹੈ। ਨਾਮ ਸਿਮਰਨ ਵਾਸਤੇ ਸੁੱਤੇ ਜੀਵ ਨੂੰ ਇੱਕ ਘੜੀ ਵੀ ਜਾਗ ਨਹੀਂ ਆਉਂਦੀ। ਮੰਦੇ ਕਰਮਾਂ ਵਾਸਤੇ ਸਾਰਾ ਸਾਰਾ ਦਿਨ ਅਤੇ ਰਾਤ ਜਾਗ ਸਕਦਾ ਹੈ। ਸ਼ੈਤਾਨ ਦੀ ਚੜ੍ਹੀ ਹੋਈ ਆਲਸ ਜੀਵ ਨੂੰ ਪਰਮਾਤਮਾ ਦੇ ਨਾਲ ਜੁੜਨ ਨਹੀਂ ਦਿੰਦੀ ਤੇ ਰਜਾਈ ਨੂੰ ਚਾਰ ਚਫੇਰਿਓਂ ਦੱਬ ਕੇ ਪੈ ਜਾਂਦਾ ਹੈ। ਮੰਦੇ ਕਰਮਾਂ ਦੇ ਸੁਪਨਿਆਂ ਦੇ ਵਿੱਚ ਰਾਤ ਗੁਜ਼ਰ ਜਾਂਦੀ ਹੈ, ਦਿਨ ਕੰਮਾਂ ਵਿੱਚ ਗੁਜ਼ਰ ਜਾਂਦਾ ਹੈ। ਝੂਠੇ ਧੰਦਿਆਂ ਦੇ ਨਾਲ ਹਰ ਵਕਤ ਪ੍ਰੀਤ ਲੱਗੀ ਰਹਿੰਦੀ ਹੈ। ਛਪੜੀ ਦੇ ਕਿਨਾਰੇ ਉੱਪਰ ਬੈਠਾ ਹੋਇਆ ਪਖੰਡੀ ਬਗਲਾ ਪਾਣੀ ਵਿੱਚ ਤੁਰੇ ਫਿਰਦੇ ਜੀਵਾਂ ਨੂੰ ਇਸ ਤਰ੍ਹਾਂ ਆਵਾਜ਼ਾਂ ਮਾਰਦਾ ਹੈ, ਅਰੇ ਪਾਣੀ ਵਿੱਚ ਰਹਿਣ ਵਾਲੇ ਜੀਓ, ਅੱਜ ਵਾਲਾ ਕੀਮਤੀ ਵਕਤ ਤੁਹਾਨੂੰ ਕੱਲ੍ਹ ਨੂੰ ਨਹੀਂ ਮਿਲਣਾ। ਕੱਲ੍ਹ ਨਾਮ ਤਾਂ ਕਾਲ ਦਾ ਹੀ ਹੁੰਦਾ ਹੈ। ਕੀ ਪਤਾ ਕੱਲ੍ਹ ਨੂੰ ਅਸੀਂ ਇੱਥੇ ਹੋਣਾ ਹੈ ਕਿ ਨਹੀਂ ਹੋਣਾ। ਮੇਰੀ ਸੰਗਤ ਵਿੱਚ ਆ ਕੇ ਤੇ ਆਪਣੀ ਜਲ ਰਹੀ ਆਤਮਾ ਨੂੰ ਸ਼ਾਂਤ ਕਰੋ। ਸੰਤਾਂ ਦੇ ਦਰਸ਼ਨ ਵਡਭਾਗੀ ਜੀਵਾਂ ਨੂੰ ਹੁੰਦੇ ਹਨ। ਜਿਸ ਜਗ੍ਹਾ ਪਰ ਸੰਤ ਬੈਠ ਕੇ ਪ੍ਰਭੂ ਦੀ ਭਜਨ ਬੰਦਗੀ ਕਰਦਾ ਹੈ, ਉਹ ਜਗ੍ਹਾ ਬੈਕੁੰਠ ਲੋਕ ਵਰਗੀ ਹੋ ਜਾਂਦੀ ਹੈ। ਜਿੱਥੇ ਬੈਠ ਕੇ ਭਗਤ ਜਨ ਪਰਮਾਤਮਾ ਦੀ ਭਜਨ ਬੰਦਗੀ ਕਰਦੇ ਨੇ, ਉਹ ਜਗ੍ਹਾ ਸੱਚਖੰਡ ਬਣ ਜਾਂਦੀ ਹੈ ਤੇ ਪਰਮਾਤਮਾ ਦੇ ਨਾਲ ਵਡਭਾਗੀ ਜੀਵ ਮਿਲਦੇ ਹਨ। ਔਰ ਜੀਵ ਨਾਮ ਜਪ ਕੇ ਭਵਜਲ ਸਾਗਰ ਨੂੰ ਪਾਰ ਕਰ ਜਾਂਦੇ ਹਨ। ਸੰਤਾਂ ਦੇ ਉਪਦੇਸ਼ ਸੁਣ ਕੇ ਜੀਵ ਭਵਜਲ ਸਾਗਰ ਨੂੰ ਪਾਰ ਕਰਦੇ ਹਨ। ਸੰਤਾਂ ਦੇ ਚਰਨਾਂ ਦੇ ਨਾਲ ਲੱਗ ਕੇ ਕੋੜ ਜਨਮਾਂ ਦੇ ਪਾਪ ਉਤਰ ਜਾਂਦੇ ਹਨ। ਭਾਈ ਜਨੋ, ਇਹ ਜਿਹੜਾ ਸਾਡਾ ਸਰੀਰ ਹੈ, ਇਸ ਨੂੰ ਮਿੱਥਿਆ ਹੀ ਜਾਣੋ। ਜਿੰਨਾ ਚਿਰ ਰੂਹ ਪੰਛੀ ਸਾਡੇ ਨਾਲ ਹੈ, ਓਨਾ ਚਿਰ ਇਸ ਸਰੀਰ ਦੇ ਨਾਲ ਸਾਡਾ ਸੰਬੰਧ ਹੈ। ਜਦੋਂ ਰੂਹ ਪੰਛੀ ਇਸ ਕਲਬੂਤ ਪਿੰਜਰੇ ਵਿੱਚੋਂ ਚਲਾ ਗਿਆ, ਉਦੋਂ ਇਹ ਜਿਹੜਾ ਕਲਬੂਤ ਪਿੰਜਰ ਸਾਡੇ ਕਿਸੇ ਕੰਮ ਨਹੀਂ। ਦੁਨੀਆ ਵਿੱਚ ਜਿੰਨਾ ਪਸਾਰ ਅਸੀਂ ਆਪਣੀ ਅੱਖੀਂ ਦੇਖ ਰਹੇ ਹਾਂ, ਇਹ ਸਭ ਮਿੱਥਿਆ ਹੈ। ਸਾਡੇ ਨਾਲ ਜਾਣ ਵਾਲੀ ਨਾਮ ਤੋਂ ਬਿਨਾਂ ਕੋਈ ਵੀ ਚੀਜ਼ ਨਹੀਂ। ਇਹ ਤਾਂ ਚਾਰ ਦਿਨ ਦਾ ਚਮਤਕਾਰ ਹੈ। ਕਾਗਜ਼ ਦੇ ਫੁੱਲਾਂ ਵਿੱਚੋਂ ਅਸਲੀ ਫੁੱਲਾਂ ਵਰਗੀ ਸੁਗੰਧ ਨਹੀਂ ਮਿਲਦੀ। ਜਦੋਂ ਵੀ ਸੰਤਾਂ ਦੇ ਦਰਸ਼ਨ ਕਰਨ ਆਓ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਭੂਤਾਂ ਨੂੰ ਆਪਣੇ ਮਨਾਂ ਵਿੱਚੋਂ ਕੱਢ ਕੇ ਆਓ। ਐ ਪਿਆਰੇ ਸਿੱਖੋ, ਤੁਹਾਡਾ ਉਧਾਰ ਕਰਨ ਵਾਸਤੇ ਸਾਡਾ ਇੱਥੇ ਆਉਣਾ ਹੋਇਆ ਹੈ, ਸੋ ਅਸੀਂ ਇੱਥੋਂ ਛੇਤੀ ਉੱਡ ਜਾਣਾ ਹੈ। ਆਪਣੇ ਸਭ ਪਰਿਵਾਰਾਂ ਨੂੰ ਨਾਲ ਲੈ ਕੇ ਸਾਡਾ ਦਰਸ਼ਨ ਕਰਕੇ ਆਪਣੀ ਆਤਮਾ ਨੂੰ ਪਵਿੱਤਰ ਕਰੋ। ਇੱਥੇ ਸੰਤਾਂ ਦੇ ਚੱਕਰ ਕਿਤੇ ਨਿਤ ਨਿਤ ਨਹੀਂ ਪੈਂਦੇ। ਬਗਲੇ ਪੰਛੀ ਦੀ ਬਹੁਤ ਛਲ ਭਰੀ ਬਾਣੀ ਸੁਣ ਕੇ ਪਾਣੀ ਵਿੱਚ ਰਹਿਣ ਵਾਲੇ ਜੀਵ ਆਪਣੇ ਸਭ ਪਰਿਵਾਰਾਂ ਸਮੇਤ ਜਦੋਂ ਬਗਲੇ ਪੰਛੀ ਨੂੰ ਇੱਕ ਪਰਮਾਤਮਾ ਦਾ ਹੀ ਰੂਪ ਸਮਝ ਕੇ ਉਹਦਾ ਦਰਸ਼ਨ ਕਰਨ ਆਉਂਦੇ ਹਨ, ਉਹਨਾਂ ਅਨਭੋਲ ਜੀਵਾਂ ਨੂੰ ਉਹ ਛਲਬਾਜ਼ ਫੜ ਕੇ ਇੱਕਦਮ ਆਪਣੇ ਪੇਟ ਵਿੱਚ ਪਾ ਕੇ ਉੱਡ ਜਾਂਦਾ ਹੈ। ਸੰਤ ਅਸੰਤ ਵਿੱਚ ਇਤਨਾ ਫਰਕ ਹੁੰਦਾ ਹੈ। ਸਿਮਰਨ ਅਤੇ ਭਗਤੀ ਦੇ ਸਿਮਰਨ ਅਤੇ ਭਗਤੀ ਦੋ ਰਕਮ ਦੀ ਹੁੰਦੀ ਹੈ। ਇੱਕ ਸਿਮਰਨ ਭਗਤੀ ਸਿਰਫ ਆਪਣੇ ਸਰੀਰ ਕਲਿਆਣ ਕਰਨ ਵਾਸਤੇ ਹੁੰਦੀ ਹੈ। ਇੱਕ ਸਿਮਰਨ ਭਗਤੀ ਆਪ ਅਤੇ ਸਭ ਦੁਨੀਆ ਦੇ ਉਧਾਰ ਵਾਸਤੇ ਹੁੰਦੀ ਹੈ। ਜਿਸ ਤਰ੍ਹਾਂ ਪਪੀਹਾ ਪੰਛੀ ਆਪਣੇ ਤੇ ਹੋਰ ਸਭ ਜੀਵਾਂ ਲਈ ਜਲ ਪ੍ਰਾਪਤ ਕਰਨ ਵਾਸਤੇ ਪ੍ਰਮਾਤਮਾ ਦੇ ਅੱਗੇ ਸਖਤ ਤੋਂ ਸਖਤ ਪੁਕਾਰ ਕਰਦਾ ਹੈ, ਆਪਣੀ ਪਿਆਸ ਤਾਂ ਇੱਕ ਬੂੰਦ ਦੇ ਨਾਲ ਉਤਰ ਜਾਂਦੀ ਹੈ, ਦੂਸਰਾ ਸਾਰਾ ਜਲ ਦੂਜੇ ਬੇਅੰਤ ਜੀਵਾਂ ਨੂੰ ਮਿਲ ਜਾਂਦਾ ਹੈ। ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਭ ਮਾਨਸ ਜੀਵਾਂ ਦੀ ਭਲਾਈ ਵਾਸਤੇ ਸਿਮਰਨ ਕਰਦੇ ਸਨ।
ਪ੍ਰਭੂ ਜੀ ਦਾ ਨਾਮ ਆਪ ਜਪਣਾ, ਦੂਸਰਿਆਂ ਕੋਲੋਂ ਜਪਾਉਣਾ, ਇਹ ਭਗਤੀ ਸਭ ਦੁਨੀਆ ਦੀ ਕਲਿਆਣ ਕਰਨ ਵਾਸਤੇ ਹੁੰਦੀ ਹੈ, ਜੋ ਇੱਕ ਅੰਮ੍ਰਿਤ ਬਾਣੀ ਦੇ ਸਰੂਪ ਵਿੱਚ ਹੁੰਦੀ ਹੈ। ਸੰਤਾਂ ਦੇ ਅਮੋਲਕ ਸੱਚੇ ਸੁੱਚੇ ਬਚਨ ਇੱਕ ਅੰਮ੍ਰਿਤ ਬਾਣੀ ਦਾ ਸਰੂਪ ਹੁੰਦੇ ਹਨ, ਜਿਨ੍ਹਾਂ ਬਚਨਾਂ ਦੇ ਉੱਪਰ ਅਮਲ ਕਰਨ ਵਾਲੇ ਜੀਵ ਆਪਣੀ ਆਤਮਾ ਨੂੰ ਪਵਿੱਤਰ ਕਰਦੇ ਹਨ। ਕੋਟਾਂ ਰੋਗਾਂ ਦਾ ਦਾਰੂ ਇੱਕ ਨਾਮ ਹੈ। ਬੰਦਨਾ ਸੇਵਾ ਵੀ ਬੰਦਨਾ ਸੇਵਾ ਵੀ ਕਈ ਰਕਮ ਦੀ ਹੁੰਦੀ ਹੈ। ਇੱਕ ਬੰਦਨਾ ਅਤੇ ਸੇਵਾ ਪਰਮਾਤਮਾ ਦੀ ਹੁੰਦੀ ਹੈ, ਜੋ ਬਿਲਕੁਲ ਇਨਸਾਨ ਦਾ ਅਸਲੀ ਕਰਮ ਧਰਮ ਹੈ। ਇੱਕ ਬੰਦਨਾ ਸੇਵਾ ਭੂਤਾਂ, ਪ੍ਰੇਤਾਂ, ਮੜੀਆਂ, ਮਸਾਣਾਂ, ਦੇਵੀਆਂ, ਦੇਵਤਿਆਂ, ਪੱਥਰਾਂ, ਮੂਰਤੀਆਂ, ਇਸ ਬੰਦਨਾ ਸੇਵਾ ਦਾ ਕੋਈ ਫਲ ਨਹੀਂ, ਸਿਰਫ ਸੁਆਹ ਦਾ ਭਰਿਆ ਹੋਇਆ ਬਵਾੜ ਦਾ ਬੂਟਾ ਹੁੰਦਾ ਹੈ। ਇਹ ਇਹ ਕਰਮ ਸਭ ਦਿਖਾਵੇ ਮਾਤਰ ਹੁੰਦੇ ਹਨ। ਜਿਹੜਾ ਖੁਦ ਮੁਕਤ ਨਹੀਂ, ਉਹ ਆਪਣੇ ਪੁਜਾਰੀ ਨੂੰ ਮੁਕਤੀ ਕਿਵੇਂ ਦੇਵੇਗਾ? ਇੱਥੇ ਸਤਿਗੁਰੂ ਜੀ ਸ਼ਲੋਕ ਉਚਾਰਨ ਕਰਦੇ ਹਨ ਕਿ ਪੂਜਾ ਕਰੀ ਬਵਾੜ ਦੀ ਮਿਲਿਆ ਨਾ ਕੁਛ ਦਾਨ, ਮੱਥੇ ਰਿਆ ਕਸਾਮ ਦਾ ਮੜੀਆਂ ਤੇ ਇਨਸਾਨ। ਵੰਡਦਾ ਰਿਹਾ ਪੁਜਾਰੀਆਂ ਆ ਕੇ ਵਿੱਚ ਮਸਾਨ, ਲੈ ਲੈ ਨਾ ਬਕਰੀਦ ਦਾ ਜੀਵ ਕਰੇ ਕੁਰਬਾਨ। ਲਫ਼ਜ਼ ਨਹੀਂ ਬੂਝਿਆ ਪੜੇ ਅਨੇਕ ਪੁਰਾਣ, ਮਨ ਮੁਖ ਕਰਕੇ ਰੱਬ ਤੋਂ ਕੀਤਾ ਦੁਖੀ ਸ਼ੈਤਾਨ। ਆਸ ਪੁਜਾਵੈ ਕੁੱਲ ਦੀ ਇੱਕੋ ਹੀ ਭਗਵਾਨ, ਨਿਸਫਲ ਆਸਾ ਦੂਜੀਆਂ ਤੇ ਗਿਲਜਨ ਸਾਚ ਬਿਆਨ। ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਬਚਨ ਹਨ ਕਿ ਸ਼ੈਤਾਨ ਦੇ ਮਾਹ ਜਾਲ ਵਿੱਚ ਫਸ ਕੇ ਇਨਸਾਨ ਰੱਬ ਦੀ ਨਜ਼ਰ ਕੋਲੋਂ ਬਹੁਤ ਦੂਰ ਜਾ ਡਿੱਗਦਾ ਹੈ। ਮਨਮੁਖ ਜੀਵ ਤਾਂ ਮਨਮੁਖ ਜੀਵ ਦਾ ਇਹੀ ਕਰਮ ਹੁੰਦਾ ਹੈ ਕਿ ਦੂਸਰੇ ਲੋਕਾਂ ਦੇ ਉੱਪਰ ਮਨ ਘੜਤ ਗੱਲਾਂ ਬਣਾ ਬਣਾ ਕੇ ਤਰ੍ਹਾਂ ਤਰ੍ਹਾਂ ਦਾ ਚਿੱਕੜ ਸੁੱਟੀ ਜਾਣਾ, ਰੱਬ ਨੂੰ ਪੂਜੇ ਹੋਏ ਸੰਤਾਂ ਮਹੰਤਾਂ ਦੀ ਨਿੰਦਾ ਕਰੀ ਜਾਣੀ, ਮੰਦੇ ਭਾਗਾਂ ਵਾਲੇ ਜੀਵਾਂ ਨੂੰ ਪਰਮਾਤਮਾ ਮੰਦੇ ਕਰਮਾਂ ਦੇ ਨਾਲ ਇਸ ਤਰ੍ਹਾਂ ਚਮੇੜੀ ਰੱਖਦਾ ਹੈ ਜਿਵੇਂ ਲੋਹੇ ਨੂੰ ਜੰਗ ਚਿੰਬੜਿਆ ਹੁੰਦਾ ਹੈ। ਮਨਮੁਖ ਜੀਵ ਮੰਦੇ ਕਰਮ ਕਰਨ ਵਿੱਚ ਉਸ ਤਰ੍ਹਾਂ ਤਾਂ ਆਪਣੀ ਭਲਾਈ ਸਮਝਦਾ ਹੈ, ਪਰ ਹੁੰਦਾ ਉਸ ਦਾ ਬੁਰਾ ਹੈ। ਮੂਰਖ ਇਨਸਾਨ ਲੋਕਾਂ ਵਿੱਚ ਤਾਂ ਅਨੇਕਾਂ ਗਲਤੀਆਂ ਕੱਢਦਾ ਰਹਿੰਦਾ ਹੈ, ਪਰ ਆਪਣੇ ਸਰੀਰ ਵਿੱਚ ਝਾਤੀ ਨਹੀਂ ਮਾਰਦਾ, ਜਿੱਥੇ ਗਲਤੀਆਂ ਦਾ ਸਮੁੰਦਰ ਚੱਲ ਰਿਹਾ ਹੁੰਦਾ। ਵੱਡੇ ਵੱਡੇ ਅਵਤਾਰਾਂ ਦੇ ਉੱਪਰ ਨੁਕਤਾ ਚੀਨੀਆਂ ਕਰਦਾ ਕਰਦਾ ਆਪਣੀ ਉਮਰ ਦੇ ਦਿਨ ਪੂਰੇ ਕਰਕੇ ਤੇ ਨਰਕਾਂ ਦੀ ਗਾਰ ਵਿੱਚ ਜਾ ਗਿਰਦਾ ਹੈ, ਜਿੱਥੇ ਉਸ ਨੂੰ ਮੁੜ ਮੁੜ ਕੇ ਤਰ੍ਹਾਂ ਤਰ੍ਹਾਂ ਦੀਆਂ ਜੂਨਾਂ ਦੇ ਵਿੱਚ ਚੱਕਰ ਕੱਢਣਾ ਪੈਂਦਾ ਹੈ। ਨਰਕਾਂ ਦਾ ਕੀੜਾ ਜਿਨ੍ਹਾਂ ਨੇ ਕੱਖਾਂ ਵਿੱਚ ਜਾਨਾਂ ਪਾ ਦਿੱਤੀਆਂ, ਮੋਏ ਹੋਏ ਅਨੇਕਾਂ ਸ਼੍ਰੀ ਰਾਮਚੰਦਰ ਦੇ ਲਸ਼ਕਰ ਆਪਣੀ ਰਹਿਮਤ ਦੇ ਛਿੱਟੇ ਮਾਰ ਕੇ ਸਰਾ ਜੀਤ ਕਰ ਦਿੱਤੇ, ਪੱਥਰੀਆਂ ਪਾਣੀ ਉੱਪਰ ਤਾਰ ਕੇ ਦਿਖਾ ਦਿੱਤੀਆਂ ਤੇ ਰੱਬ ਦਾ ਮੱਕੇ ਚਰਨਾਂ ਦੇ ਉੱਪਰ ਝੁਕਾ ਦਿੱਤੇ, ਕੌੜੇ ਰੀਠੇ ਅੰਮ੍ਰਿਤ ਬਣਾ ਦਿੱਤੇ। ਐਸੇ ਮਹਾਪੁਰਸ਼ਾਂ ਨੂੰ ਵੀ ਲਗ ਮਾਤਰ ਸਮਝਦਾ ਹੈ। ਰੱਬ ਦਾ ਪੁਜਾਰੀ ਐਸਾ ਨਹੀਂ ਹੁੰਦਾ, ਉਹ ਸਭਨਾਂ ਨੂੰ ਨਮਸਕਾਰ ਕਰਦਾ ਹੈ, ਆਦਰ ਮਾਣ ਕਰਦਾ ਹੈ, ਉਹਨਾਂ ਦੀ ਅੰਮ੍ਰਿਤ ਬਾਣੀ ਸੁਣ ਕੇ ਸੌ ਸੌ ਵਾਰ ਬਲਹਾਰ ਹੁੰਦਾ ਹੈ। ਸਭਨਾਂ ਨੂੰ ਇੱਕੋ ਰੂਪ ਜਾਣਦਾ, ਕਿਸੇ ਨਾਲ ਕਿਸੇ ਵੀ ਰਕਮ ਦਾ ਵੈਰ ਨਹੀਂ ਰੱਖਦਾ, ਵੈਰ ਨਹੀਂ ਕਰਦਾ। ਸੱਚੇ ਸੁੱਚੇ ਲੋਕ ਸਦਾ ਕਾਲ ਨਿਰਵੈਰ ਰਹਿੰਦੇ ਹਨ। ਈਰਖਾ ਦੀ ਅੱਗ ਵਿੱਚ ਸੜ ਕੇ ਮਰਨ ਦੀ ਉਹਨਾਂ ਨੂੰ ਬਾਣ ਨਹੀਂ ਹੁੰਦੀ। ਮਨਮੁਖ ਪੁਰਸ਼ ਦਾ ਘਰ ਨਰਕਾਂ ਦੀ ਅਗਨੀ ਵਿੱਚ ਹੁੰਦਾ ਹੈ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਏਕਤਾ ਦੇ ਦਾਤਾ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਪੰਜ ਪਿਆਰੇ ਉਹਨਾਂ ਪਵਿੱਤਰ ਲੋਕਾਂ ਚੋਂ ਮਿਲੇ ਜਿਨ੍ਹਾਂ ਨੂੰ ਉੱਚੇ ਕਹਾਉਣ ਵਾਲੇ ਮਾਨਸ ਅੱਖਾਂ ਤੋਂ ਓਹਲੇ ਕਰਕੇ ਕਾਫੀ ਦੇਰ ਤੋਂ ਰੱਬ ਦੇ ਪੁੱਤਰ ਹੀ ਨਹੀਂ ਸਮਝ ਰਹੇ ਸਨ। ਦੁਨੀਆ ਵਿੱਚ ਭਾਵਾਂ ਕੂੜ ਕਪਟ ਦੀਆਂ ਕਰੋੜਾਂ ਹਨੇਰੀਆਂ ਛਾ ਜਾਣ, ਫੇਰ ਵੀ ਪਰਮਾਤਮਾ ਦੇ ਘਰ ਵਿੱਚ ਦੇਰ ਹੁੰਦਾ ਹੈ। ਉਹਦੇ ਨਿਰੰਜਨੀ ਦਰਬਾਰ ਦੇ ਦਰਵਾਜ਼ੇ ਹਰ ਇੱਕ ਦੇ ਵਾਸਤੇ ਖੁੱਲੇ ਹੁੰਦੇ ਹਨ। ਜਿਸ ਤਰ੍ਹਾਂ ਉੱਚਾ ਕਹਾਉਣ ਵਾਲੇ ਸਿੰਬਲ ਰੁੱਖ ਦੀਆਂ ਸਿੰਬਲ ਰੁੱਖ ਨੂੰ ਪੰਛੀ ਫਿੱਕਾ ਫਿੱਕਾ ਕਹਿ ਕੇ ਫਟਕਾਰ ਜਾਂਦੇ ਹਨ, ਇਸੇ ਤਰ੍ਹਾਂ ਆਪਣੇ ਵਰਗੇ ਮਾਨਸਾਂ ਨਾਲੋਂ ਉੱਚੇ ਕਹਾਉਣ ਵਾਲੇ ਮਾਨਸ ਪਰਮਾਤਮਾ ਦੀਆਂ ਨਜ਼ਰਾਂ ਵਿੱਚੋਂ ਫਟਕਾਰੇ ਜਾਂਦੇ ਹਨ। ਦੁਨੀਆ ਵਿੱਚ ਉੱਚੇ ਕਹਾਉਣ ਵਾਲੇ ਮਾਨਸਾਂ ਕੋਲ ਸਿਰਫ ਇੱਕ ਦੋ ਦਿਨ ਦਾ ਚਮਤਕਾਰ ਹੁੰਦਾ ਹੈ, ਦੂਸਰੀ ਸਾਰੀ ਜ਼ਿੰਦਗੀ ਨਰਕ ਹੀ ਨਰਕ ਹੁੰਦੀ ਹੈ। ਪਰਮਾਤਮਾ ਦੇ ਘਰ ਦੀ ਸਰਬ ਸੁੱਖਾਂ ਵਾਲੀ ਦੌਲਤ ਜੀਵਾਂ ਨਾਲ ਨਫ਼ਰਤ ਘਿਰਣਾ ਕਰਕੇ ਖੋਹ ਬੈਠਦਾ ਹੈ, ਜਿਹਨੂੰ ਆਪਣੇ ਬੁਰੇ ਕਰਮਾਂ ਦੇ ਜੁਰਮਾਨੇ ਭਰਨ ਵਾਸਤੇ ਧਿਰਗ ਜੂਨਾਂ ਵਿੱਚ ਉਤਾਰ ਦਿੱਤਾ ਜਾਂਦਾ ਹੈ। ਉਹਨੂੰ ਤਰ੍ਹਾਂ ਤਰ੍ਹਾਂ ਦੇ ਰੋਗ, ਸੋਗ, ਦੁੱਖ, ਦਰਦ ਹਰ ਵਕਤ ਆਪਣੇ ਨਰਕੀ ਕੁੰਡਾਂ ਵਿੱਚ ਗਰਾਈ ਰੱਖਦੇ ਹਨ। ਜੇਕਰ ਪਰਮਾਤਮਾ ਦੇ ਘਰ ਦਾ ਇਹ ਅਸੂਲ ਹੈ ਤਾਂ ਨਾਮ ਸਿਮਰਨ ਸਭਨਾਂ ਦੇ ਨਾਲ ਇੱਕੋ ਜਿਹਾ ਪਿਆਰ ਕਰਨ ਵਿੱਚ ਹੀ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਪੰਛੀ ਲੋਕ ਨਿੱਕੇ ਨਿੱਕੇ ਬਰੂਟਿਆਂ ਦੀ ਉੱਚੀ ਉੱਚੀ ਸਿਫਤ ਕਰਦੇ ਹਨ, ਕਿਉਂਕਿ ਨਿੱਕੇ ਨਿੱਕੇ ਬਰੂਟਿਆਂ ਉੱਪਰੋਂ ਉਹਨਾਂ ਨੂੰ ਅੰਮ੍ਰਿਤ ਫਲ ਮਿਲਦੇ ਹਨ। ਜੇਕਰ ਇਸ ਤਰ੍ਹਾਂ ਹੈ ਤਾਂ ਆਪਣੇ ਮਨਾਂ ਦੇ ਵਿੱਚੋਂ ਉੱਚ ਵੱਡੇਪਣ ਦੀ ਅੱਗ ਨੂੰ ਬੁਝਾ ਦੇਣ ਦੇ ਵਿੱਚ ਲਾਭ ਹੋਵੇਗਾ। ਭੁੱਲ ਕੇ ਵੀ ਬੁਰੇ ਕਰਮ ਨਾ ਕਰੋ, ਰਸਤਾ ਉਹ ਅਖਤਿਆਰ ਕਰੋ ਜੋ ਤੁਹਾਨੂੰ ਉਸ ਮਾਲਕ ਦੇ ਨਾਲ ਮਿਲਾ ਸਕੇ, ਜਿਸ ਨਾਲੋਂ ਵਿਛੜ ਕੇ ਦੁਨੀਆ ਦਾ ਮੇਲਾ ਦੇਖਣ ਆਏ ਆ।
ਅਮਰਪੁਰੀ ਵਿੱਚ ਸਦਾ ਕਾਲ ਰਹਿਣ ਵਾਸਤੇ ਜਗ੍ਹਾ ਉਸ ਗੁਰਮੁਖ ਨੂੰ ਮਿਲੇ ਮਿਲੇਗੀ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਪੰਜਾਂ ਭੂਤਾਂ ਨੂੰ ਪਿੱਛੇ ਹਟਾ ਕੇ ਸਭ ਨਾਲ ਇੱਕੋ ਜਿਹਾ ਪਿਆਰ ਕਰੇਗਾ। ਪਰਮਾਤਮਾ ਦਾ ਪੂਰਾ ਬੰਦਾ ਉਹ ਹੁੰਦਾ ਹੈ ਜਿਸ ਵਿੱਚ ਕਿਸੇ ਰਕਮ ਦੀ ਕੋਈ ਮੈਲ ਨਾ ਹੋਵੇ, ਹਰ ਵਕਤ ਸਰਬੱਤ ਦਾ ਭਲਾ ਲੋੜਦਾ ਹੋਵੇ। ਪਾਪੀ ਪੁਰਸ਼ ਨੂੰ ਪ੍ਰਮਾਤਮਾ ਦੀ ਅਮਰਪੁਰੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਉਹਦੇ ਬੁਰੇ ਕਰਮਾਂ ਦਾ ਪੱਤਰਾ ਸੁਣਾ ਕੇ ਸਿੱਧਾ ਨਰਕਾਂ ਦੇ ਵੱਲ ਨੂੰ ਤੋਰ ਦਿੱਤਾ ਜਾਂਦਾ ਹੈ, ਜਿੱਥੇ ਮਨਮੁਖ ਜੀਵ ਨੂੰ ਤਰ੍ਹਾਂ ਤਰ੍ਹਾਂ ਦੀ ਸਜ਼ਾ ਭੁਗਤਣੀ ਪੈਂਦੀ ਹੈ। ਇਹਨਾਂ ਗੱਲਾਂ ਵੱਲ ਧਿਆਨ ਧਰੋ, ਅੱਖਾਂ ਤੋਂ ਓਹਲੇ ਨਾ ਕਰੋ, ਫਿਰ ਪਛਤਾਉਣ ਦੇ ਨਾਲੋਂ ਰਸਤਾ ਹੁਣੇ ਹੀ ਸਾਫ਼ ਕਰ ਲੈਣਾ ਠੀਕ ਰਹੇਗਾ। ਸ਼ਲੋਕ। ਗੁਰੂ ਵਾਲਮੀਕ ਦਾ ਖਾਲਸਾ ਦੇਵਤਿਆਂ ਦੀ ਅੰਸ, ਜੋ ਸਿਮਰੇ ਭਗਵੰਤ ਕੋ ਸੋਈ ਸੂਰਜ ਵੰਸ। ਪਲ ਪਲ ਉਸ ਮਾਲਕ ਤੋਂ ਡਰਨਾ, ਰੇ ਨਰ ਬੁਰਾ ਕਰਮ ਨਾ ਕਰਨਾ। ਲੇਖਾ ਭਰਨਾ ਪੈਂਦਾ ਪਾਈ, ਹੁੰਦੀ ਮਾਫ ਨਹੀਂ ਕਰਾਈ। ਕਿਉ ਤਣਦਾ ਪਾਪਾਂ ਦੀ ਤਾਣੀ, ਜਮਰਾ ਪੀੜੇ ਅੰਦਰ ਕਾਣੀ। ਆਖਰ ਜਿਸਨੇ ਜਾਣਾ ਸਾਥ, ਸੁਣਦਾ ਨਹੀਂ ਗੁਰਾਂ ਦੀ ਬਾਣੀ। ਆਖਰ ਜਿਸਨੇ ਜਾਣਾ ਸਾਥ, ਸੁਣਦਾ ਨਹੀਂ ਗੁਰੂ ਕੀ ਬਾਣੀ। ਆਇਆ ਜਪਣ ਜਗਤ ਵਿੱਚ ਨਾਮ, ਬੈਠਾ ਛੇੜ ਨਕਾਰੇ ਕਾਮ। ਜਿਸ ਦਾ ਰੋਜ਼ ਕਰੇ ਤੂੰ ਮਾਣਾ, ਇਹ ਤਨ ਮਨ ਤਨ ਨਾਲ ਨਹੀਂ ਜਾਣਾ। ਪੀ ਪੀ ਰੋਜ਼ ਮਧੂ ਮਸਤਾਨੇ, ਗਾਵੇ ਮਨ ਮਰਜੀ ਦੇ ਗਾਣੇ। ਚਾਰ ਦਿਨਸ ਕੇ ਉਹ ਬਣਜਾਰੇ, ਆਜਾ ਆਜਾ ਗੌਰ ਪੁਕਾਰੈ। ਆਖਰਿਆ ਜਿਸ ਮੇਰੇ ਮੇਰੇ, ਚੱਲਣੇ ਨਾਲ ਨਹੀਂ ਐ ਤੇਰੇ। ਕਹਿ ਰਵਿਦਾਸਾ ਰੱਬ ਉਸ ਤੋਂ ਦੂਰ, ਜਿਸਮੇ ਕੂੜ ਵਸੇ ਭਰਪੂਰ।
ਸ੍ਰੀ ਗੁਰੂ ਰਵਿਦਾਸ ਜੀ ਦਾ ਵਿਖਿਆਨ ਹੈ। ਪਾਰ ਬ੍ਰਹਮ ਜੀ ਨੇ ਸਭਨਾਂ ਨੂੰ ਇੱਕੇ ਸੱਚੇ ਵਿੱਚ ਘੜਿਆ ਹੈ। ਸਾਰਿਆਂ ਵਿੱਚ ਦਿਲ ਦਿਮਾਗ ਹੈ, ਅਕਲੋਂ ਵਾਂਝਾ ਕੋਈ ਨਹੀਂ। ਬ੍ਰਹਮਾ, ਵਿਸ਼ਨੂੰ, ਸ਼ੰਕਰ, ਤਿੰਨ ਗੁਣਾ ਪੰਜ ਤੱਤ ਸਾਰਿਆਂ ਦੇ ਕੋਲ ਹਨ। ਅਸੀਂ ਸਾਰੇ ਇੱਕੋ ਪ੍ਰਮਾਤਮਾ ਦਾ ਇੱਕ ਪਰਿਵਾਰ ਹਾਂ। ਚਤਰਾਈਆਂ, ਪਖੰਡ, ਮਕਰ, ਫਰੇਬ, ਠੱਗੀਆਂ, ਧੋਖੇ, ਹੇਰਾ ਫੇਰੀਆਂ, ਛਲਬਾਜ਼ੀਆਂ, ਇਹ ਅਕਾਲ ਪੁਰਖ ਜੀ ਦੀਆਂ ਨਜ਼ਰਾਂ ਦੇ ਕੋਲੋਂ ਛਿਪਿਆ ਨਹੀਂ। ਸਚਾਈ ਸੂਰਜ ਦੇਵਤੇ ਦੀ ਰੋਸ਼ਨੀ ਹੈ। ਕੂੜ ਬਲੀ ਕੂੜ ਕਾਲੀ ਬੋਲੀ ਹਨੇਰੀ ਰਾਤ ਵਰਗਾ ਹੁੰਦਾ ਹੈ। ਪਿਆਰ ਉਸ ਵਸਤੂ ਨਾਲ ਕਰੋ ਜਿਸ ਵਸਤੂ ਵਿੱਚ ਅੱਗੇ ਗਿਆਨ ਨੂੰ ਕੋਈ ਰੇ ਰੇ ਨਾ ਕਹੇ। ਦੁਨੀਆ ਇੱਕ ਸਰਾਂ ਹੈ ਤੇ ਅਸੀਂ ਸਭ ਮੁਸਾਫਰ ਹਾਂ। ਵਾਰੀ ਵਾਰੀ ਸਭਨਾਂ ਨੇ ਇਸ ਸਰਾਂ ਨੂੰ ਛੱਡਣਾ ਹੈ। ਇੱਥੇ ਕਿਸੇ ਦੀ ਵੀ ਕੋਈ ਪੱਕੀ ਰਿਹਾਇਸ਼ ਨਹੀਂ, ਭਾਵਾਂ ਕੋਈ ਅਵਤਾਰ।